ਪਿਆਰੀ ਸਾਧ ਸੰਗਤ ਜੀ, ਮਨੁੱਖ ਦਾ ਜੀਵਨ ਸਿਰਫ ਦਿਨ ਰਾਤ ਦੇ ਕੰਮਾਂ ਦਾ ਨਾਮ ਨਹੀਂ। ਇਹ ਕੋਈ ਸਧਾਰਨ ਕਹਾਣੀ ਨਹੀਂ ਜੋ ਅਸੀਂ ਆਪ ਲਿਖੀ ਹੈ। ਇਨਸਾਨ ਦੇ ਅੰਦਰ ਇੱਕ ਅਜਿਹਾ ਰਾਜ ਲੁਕਿਆ ਹੈ ਜੋ ਸਦੀਆਂ ਤੋਂ ਰੱਬ ਦੀ ਮਰਜ਼ੀ ਨਾਲ ਧੜਕ ਰਿਹਾ ਹੈ। ਇਹ ਰਾਜ ਹੈ ਅਨਹਦ ਨਾਦ। ਉਹ ਨਾਦ ਜੋ ਵੱਜਦਾ ਤਾਂ ਹੈ, ਪਰ ਕਿਸੇ ਸਾਜ਼ ਤੋਂ ਨਹੀਂ ਨਿਕਲਦਾ। ਸੁਣਾਈ ਤਾਂ ਦਿੰਦਾ ਹੈ, ਪਰ ਬਾਹਰੋਂ ਨਹੀਂ ਆਉਂਦਾ। ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ, ਅਨਹਦ ਬਾਣੀ ਪਾਈਓ। ਇਹ ਕੋਈ ਕਵਿਤਾ ਨਹੀਂ ਸੀ, ਇਹ ਇੱਕ ਤਜਰਬਾ ਸੀ। ਉਹ ਤਜਰਬਾ ਜੋ ਜ਼ਿੰਦਗੀ ਬਦਲ ਦਿੰਦਾ ਹੈ ਅਤੇ ਜੋ ਹਿਰਦੇ ਦੇ ਸਭ ਤੋਂ ਅੰਦਰਲੇ ਘਰ ਵਿੱਚ ਵੱਜਦਾ ਹੈ। ਅੱਜ ਦਾ ਮਨੁੱਖ ਹਰ ਚੀਜ਼ ਬਾਹਰ ਲੱਭ ਰਿਹਾ ਹੈ, ਸੁੱਖ ਵੀ, ਸ਼ਾਂਤੀ ਵੀ, ਹਰ ਜਵਾਬ ਵੀ। ਪਰ ਜੋ ਕੁਝ ਉਹ ਲੱਭ ਰਿਹਾ ਹੈ, ਉਹ ਅੰਦਰ ਹੈ। ਅਨਹਦ ਦੀ ਧੁਨ ਹਰ ਮਨੁੱਖ ਦੇ ਅੰਦਰ ਪਹਿਲੇ ਸਾਹ ਨਾਲ ਹੀ ਜਗਦੀ ਹੈ। ਮਸਲਾ ਸਿਰਫ ਇਹ ਹੈ ਕਿ ਮਨ ਦੀ ਹਲਚਲ ਉਹਨਾਂ ਧੁਨਾਂ ਨੂੰ ਸੁਣਨ ਨਹੀਂ ਦਿੰਦੀ। ਇਹ ਸਾਧਨਾ ਕੋਈ ਮੁਸ਼ਕਲ ਤਲਾ ਨਹੀਂ, ਇਹ ਬਹੁਤ ਸੌਖੀ ਹੈ, ਪਰ ਗਹਿਰੀ। ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਸੁਣਿਐ ਸਿੱਧ ਪੀਰ ਸੁਖਨਾਥ। ਸੁਣਨ ਦੀ ਕਲਾ ਹੀ ਅਸਲੀ ਦਰਵਾਜ਼ਾ ਹੈ। ਸਭ ਤੋਂ ਪਹਿਲਾ ਕਦਮ ਹੈ ਅੰਦਰ ਚੁੱਪ ਬਣਾਉਣਾ। ਬਾਹਰ ਦੀ ਦੁਨੀਆ ਵਿੱਚ ਰੁੱਤਾਂ ਬਦਲਦੀਆਂ ਨੇ, ਆਵਾਜ਼ਾਂ ਸੁਣਦੀਆਂ ਨੇ, ਮਨ ਹਰੇਕ ਤਰਫ ਤੁਰਦਾ ਹੈ, ਪਰ ਅਨਹਦ ਦੀ ਧੁਨ ਸਿਰਫ ਉਸ ਵੇਲੇ ਸੁਣੀ ਜਾਂਦੀ ਹੈ ਜਦੋਂ ਮਨ ਆਪਣੀ ਰਫ਼ਤਾਰ ਹੌਲੀ ਕਰਦਾ ਹੈ। ਤੁਸੀਂ ਜਦੋਂ ਵੀ ਇਕੱਲੇ ਬੈਠੋ, ਚਾਹੇ ਸਵੇਰੇ, ਸ਼ਾਮ ਨੂੰ ਜਾਂ ਕਿਸੇ ਵੀ ਸਮੇਂ, 2 ਮਿੰਟ ਲਈ ਸਿਰਫ ਆਪਣੇ ਸਾਹ ਨੂੰ ਮਹਿਸੂਸ ਕਰੋ। ਸਾਹ ਅੰਦਰ ਜਾਂਦਾ ਹੈ, ਅਹਿਸਾਸ ਕਰੋ। ਸਾਹ ਬਾਹਰ ਆਉਂਦਾ ਹੈ, ਅਹਿਸਾਸ ਕਰੋ। ਕੋਈ ਜਪ ਨਹੀਂ, ਕੋਈ ਮੰਤਰ ਨਹੀਂ, ਬਸ ਸਾਹ।
2 ਮਿੰਟ ਬਾਅਦ ਚੁੱਪਚਾਪ ਆਪਣੇ ਕੰਨਾਂ ਦੇ ਅੰਦਰ ਵਾਲੀ ਜਗ੍ਹਾ ਉੱਤੇ ਧਿਆਨ ਲਿਆਓ। ਕੋਈ ਆਵਾਜ਼ ਖੋਜਣ ਦੀ ਲੋੜ ਨਹੀਂ, ਸਿਰਫ ਸੁਣਨ ਦੀ ਇਜਾਜ਼ਤ ਦਿਓ। ਗੁਰੂ ਨਾਨਕ ਸਾਹਿਬ ਨੇ ਇਹੋ ਹੀ ਰਾਜ ਦੱਸਿਆ, ਸੁਣੀਐ ਮਨ ਰਹਿਆ ਸਮਾਉ। ਜਦੋਂ ਮਨ ਸੁਣਨਾ ਸਿੱਖਦਾ ਹੈ, ਉਹ ਹੌਲੀ-ਹੌਲੀ ਅੰਦਰ ਵੱਲ ਮੁੜਦਾ ਹੈ। ਬਹੁਤ ਲੋਕ ਪੁੱਛਦੇ ਹਨ ਕਿ ਮੈਂ ਪਹਿਲੇ ਦਿਨ ਹੀ ਅਨਹਦ ਸੁਣ ਲਵਾਂਗਾ? ਨਹੀਂ। ਜਿਵੇਂ ਇੱਕ ਬੀਜ ਨੂੰ ਮਿੱਟੀ ਵਿੱਚ ਸਭ ਤੋਂ ਪਹਿਲਾਂ ਸ਼ਾਂਤੀ ਚਾਹੀਦੀ ਹੈ, ਵੇਲੇ ਨਾਲ ਉਹ ਅੰਕੁਰ ਬਣਦਾ ਹੈ, ਫਿਰ ਬੇਲ, ਫਿਰ ਰੁੱਖ। ਉਵੇਂ ਹੀ ਅਨਹਦ ਦੀ ਧੁਨ ਵੀ ਵੇਲੇ ਨਾਲ ਪ੍ਰਗਟ ਹੁੰਦੀ ਹੈ। ਪਰ ਜੇ ਤੁਸੀਂ ਲੱਗੇ ਰਹੋ, ਇਹ ਨਿਸ਼ਚਿਤ ਹੈ ਕਿ ਇੱਕ ਦਿਨ ਉਹ ਧੁਨ ਤੁਹਾਡੇ ਲਈ ਖੁੱਲ੍ਹੇਗੀ। ਜਦੋਂ ਮਨ ਭਟਕਣਾ ਸ਼ੁਰੂ ਕਰੇ, ਉਸ ਨੂੰ ਫਟਕਾਰੋ ਨਾ। ਮਨ ਨੂੰ ਪਿਆਰ ਨਾਲ ਮੁੜ ਸਾਹ ਉੱਤੇ ਲਿਆਓ। ਇਹ ਕੰਮ ਕਈ ਵਾਰ ਕਰਨਾ ਪਵੇਗਾ, ਪਰ ਮਨ ਹੌਲੀ-ਹੌਲੀ ਸਿੱਖਣ ਲੱਗਦਾ ਹੈ। ਹੁਣ ਆਉਂਦਾ ਹੈ ਅਨਹਦ ਦੀਆਂ ਪਰਤਾਂ ਦਾ ਅਨੁਭਵ। ਧੁਨ ਇੱਕ ਨਹੀਂ ਹੁੰਦੀ, ਇਹ ਪਰਤਾਂ ਵਿੱਚ ਆਉਂਦੀ ਹੈ। ਕਈ ਵਾਰ ਹੌਲੀ ਸਿੱਤੀ ਵਰਗੀ, ਕਈ ਵਾਰ ਨਰਮ ਹਵਾ ਵਰਗੀ, ਕਈ ਵਾਰ ਦੂਰੋਂ ਆਉਂਦੇ ਗੱਪ ਵਰਗੀ। ਇਹ ਸਾਰੀਆਂ ਧੁਨਾਂ ਅੰਦਰ ਹਨ, ਬਾਹਰ ਦੀਆਂ ਨਹੀਂ। ਗੁਰੂ ਅਮਰਦਾਸ ਜੀ ਨੇ ਕਿਹਾ, ਅਨਹਦ ਸ਼ਬਦ ਵਜੈ ਦਿਨ ਰਾਤੀ। ਅਰਥ ਇਹ ਧੁਨ ਸਦਾ ਹੀ ਵੱਜਦੀ ਹੈ, ਬਸ ਅਸੀਂ ਧਿਆਨ ਨਹੀਂ ਕਰਦੇ। ਜੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ 5 ਮਿੰਟ ਲਈ ਅੱਖਾਂ ਮੀਟ ਕੇ ਚੁੱਪ ਬੈਠੋ ਤੇ ਕੰਨਾਂ ਦੇ ਅੰਦਰਲੇ ਹਿੱਸੇ ਵਿੱਚ ਧਿਆਨ ਟਿਕਾ ਦਿਓ, ਤਾਂ ਤੁਹਾਨੂੰ ਇੱਕ ਡੂੰਘੀ, ਨਰਮ, ਬਿਨਾਂ ਸ਼ਬਦਾਂ ਵਾਲੀ ਧੁਨ ਮਹਿਸੂਸ ਹੋਵੇਗੀ।
ਇਹ ਅਨਹਦ ਦੀ ਬੂ ਹੈ, ਅਸਲ ਧੁਨ ਦਾ ਦਰਵਾਜ਼ਾ। ਇੱਕ ਹੋਰ ਅਭਿਆਸ ਦੱਸਦਾ ਹਾਂ। ਦਿਨ ਵਿੱਚ 3 ਜਾਂ 4 ਵਾਰ, ਜਦੋਂ ਵੀ ਤੁਸੀਂ ਖਾਲੀ ਖੜ੍ਹੇ ਹੋ, 2 ਮਿੰਟ ਲਈ ਚੁੱਪ ਹੋ ਜਾਓ। ਜਗਤ ਨੂੰ ਆਪਣੇ ਰੂਪ ਵਿੱਚ ਰਹਿਣ ਦਿਓ। ਤੁਸੀਂ ਅੰਦਰ ਸੁਣੋ। ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮੂਲ ਦਾ ਮਤਲਬ ਹੈ ਉਹ ਕੇਂਦਰ ਜਿੱਥੇ ਅਨਹਦ ਵੱਜਦਾ ਹੈ। ਇਹ ਸਾਧਨਾ ਤੁਹਾਨੂੰ ਹੌਲੀ-ਹੌਲੀ ਬਦਲ ਦਿੰਦੀ ਹੈ। ਤੁਸੀਂ ਗੁੱਸੇ ਤੋਂ ਦੂਰ ਹੋ ਜਾਂਦੇ ਹੋ, ਡਰ ਘਟ ਜਾਂਦਾ ਹੈ, ਫਿਕਰਾਂ ਦੀ ਤਾਕਤ ਘੱਟ ਹੋਣ ਲੱਗਦੀ ਹੈ। ਜਿਵੇਂ ਇੱਕ ਰੇਡੀਓ ਦਾ ਸਿਗਨਲ ਸਹੀ ਜਗ੍ਹਾ ਤੇ ਆ ਕੇ ਸਾਫ਼ ਹੋ ਜਾਂਦਾ ਹੈ, ਉਵੇਂ ਹੀ ਮਨੁੱਖ ਦਾ ਮਨ ਅਨਹਦ ਨਾਲ ਮਿਲ ਕੇ ਸਾਫ਼ ਹੋ ਜਾਂਦਾ ਹੈ। ਬਹੁਤ ਲੋਕ ਚਾਹੁੰਦੇ ਹਨ ਕਿ ਮੈਂ ਦੱਸਾਂ ਅੰਤਿਮ ਨਿਸ਼ਾਨੀ ਕੀ ਹੈ ਕਿ ਮੈਂ ਸਹੀ ਰਸਤੇ ਤੇ ਹਾਂ। ਨਿਸ਼ਾਨੀ ਹੈ, ਤੁਹਾਡਾ ਮਨ ਭਾਰੀ ਨਹੀਂ ਰਹਿੰਦਾ, ਚਿੰਤਾ ਘੱਟ ਹੋਣ ਲੱਗਦੀ ਹੈ, ਬੋਲ ਹੌਲੇ ਹੋ ਜਾਂਦੇ ਹਨ, ਚਿਹਰੇ ਤੇ ਸ਼ਾਂਤੀ ਆਉਂਦੀ ਹੈ, ਅੰਦਰੋਂ ਲੱਗਦਾ ਹੈ ਕਿ ਕੋਈ ਤੁਹਾਨੂੰ ਸਦਾ ਸੰਭਾਲ ਰਿਹਾ ਹੈ। ਅਨਹਦ ਨੂੰ ਸੁਣਨ ਦੀ ਕੋਸ਼ਿਸ਼ ਨਾ ਕਰੋ, ਸਿਰਫ ਸੁਣਨ ਦੀ ਆਗਿਆ ਦਿਓ। ਜਦੋਂ ਤੁਸੀਂ ਉਸ ਨੂੰ ਕਾਬੂ ਕਰਨਾ ਚਾਹੁੰਦੇ ਹੋ, ਉਹ ਦੂਰ ਹੋ ਜਾਂਦਾ ਹੈ। ਜਦੋਂ ਤੁਸੀਂ ਉਸ ਨੂੰ ਆਉਣ ਦਿੰਦੇ ਹੋ, ਉਹ ਆਪ ਹੀ ਆ ਜਾਂਦਾ ਹੈ। ਸਿੱਖ ਗੁਰੂਆਂ ਦਾ ਸਾਰਾ ਸਿਧਾਂਤ ਅਸਲ ਵਿੱਚ ਅੰਦਰ ਦੀ ਧੁਨ ਤੇ ਕੇਂਦਰਿਤ ਹੈ। ਇਸ ਰਸਤੇ ਤੇ ਚੱਲਣ ਵਾਲੇ ਨੂੰ ਵੱਡੀਆਂ ਰਸਮਾਂ ਨਹੀਂ ਚਾਹੀਦੀਆਂ, ਨਾ ਕੋਈ ਮੁਸ਼ੱਕਤ, ਨਾ ਕੋਈ ਜਟਲ ਕਿਰਿਆ। ਸਿਰਫ ਚੁੱਪ, ਧਿਆਨ, ਸਾਹ ਤੇ ਸੁਣਨਾ।
ਜੇ ਤੁਸੀਂ ਅੱਜ ਤੋਂ ਇਹ ਅਭਿਆਸ ਸ਼ੁਰੂ ਕਰ ਦਿਓ, 2 ਮਿੰਟ ਲਈ ਦਿਨ ਵਿੱਚ ਤਿੰਨ ਵਾਰ, ਤਾਂ ਤੁਸੀਂ ਦੇਖੋਗੇ 10 ਦਿਨਾਂ ਵਿੱਚ ਤੁਹਾਡੇ ਅੰਦਰ ਆਰਾਮ ਆਉਣ ਲੱਗੇਗਾ। 21 ਦਿਨਾਂ ਵਿੱਚ ਮਨ ਦੀਆਂ ਤਰੰਗਾਂ ਬਦਲ ਜਾਣਗੀਆਂ। 40 ਦਿਨਾਂ ਵਿੱਚ ਅੰਦਰਲਾ ਰਾਜ ਖੁੱਲ੍ਹਣ ਲੱਗੇਗਾ। ਅਨਹਦ ਦੀ ਸਾਧਨਾ ਕੋਈ ਵੱਖਰਾ ਧਰਮ ਨਹੀਂ। ਇਹ ਰੱਬ ਨਾਲ ਜੁੜਨ ਦੀ ਸਭ ਤੋਂ ਸੁਹਾਵੀ, ਸੌਖੀ ਤੇ ਸਿੱਧੀ ਡੋਰ ਹੈ। ਜਿਸ ਰਾਹ ਤੇ ਗੁਰੂ ਚੱਲੇ, ਜਿਸ ਰਾਹ ਤੇ ਸਾਧ ਸੰਗਤ ਚੱਲਦੀ ਆਈ, ਉਹੀ ਰਾਹ ਅੱਜ ਵੀ ਸਾਡੇ ਲਈ ਖੁੱਲ੍ਹਾ ਹੈ। ਜਦੋਂ ਤੁਸੀਂ ਇਸ ਨਾਦ ਨਾਲ ਜੁੜ ਜਾਓਗੇ, ਫਿਰ ਤੁਸੀਂ ਸਮਝੋਗੇ, ਰੱਬ ਕੋਈ ਦੂਰ ਦੀ ਧਾਰਨਾ ਨਹੀਂ। ਰੱਬ ਤੁਹਾਡੇ ਅੰਦਰ ਸਦੀਆਂ ਤੋਂ ਵੱਜ ਰਿਹਾ। ਉਹ ਨਾਦ ਉਹੀ ਰੱਬ ਹੈ, ਉਹੀ ਜੋਤ ਹੈ, ਉਹੀ ਸੱਚ ਹੈ ਅਤੇ ਉਹੀ ਅਨਹਦ ਹੈ।